ninety-nine percent of economic growth in Canada is reliant on newcomers to keep coming to this country, full stop. And so the core of the Levels plan is critical, and, and Mark and we are, it's a delicate balancing act to get it right with the, the comprehensive approach that he's mapped out. But there's something else. By twenty thirty-two, our entire growth as a country, population growth, will be based on newcomers coming to this country. And this is also against a backdrop. I'll go into a sector of the economy right now. four hundred thousand skilled trades workers will retire by twenty thirty-two. It's the great tsunami. It's just happening. Demographics is destiny. The other piece, though, is that with all the building that we're doing, the things that we want to achieve, we've got another demand of about three hundred thousand more skilled trades workers. So you can see that we have a challenge of making sure we have enough people with the right skills to get the right training, to fit into the jobs that are needed so that we can grow the country. And that's why Mark and I and our departments are working so closely together, and we have broken down silos between our ministries so that immigration and labor market needs are very closely tied together.
ਜਿਹੜੀ ਤੁਸੀਂ ਹੁਣੇ-ਹੁਣੇ ਸਾਡੇ ਇਸ ਪਲੇਟਫਾਰਮ ਤੇ ਸੁਣੀ ਹੈ, ਖਾਸ ਤੌਰ ਤੇ ਅਸੀਂ ਉਸ ਬਾਰੇ ਹੀ ਗੱਲ ਕਰਨੀ ਹੈ। ਸਾਡੇ ਨਾਲ ਵੀਜ਼ਾ ਐਕਸਪਰਟ ਬੈਠੇ ਹੋਏ ਨੇ, ਤੁਸੀਂ ਕਾਲ ਵੀ ਕਰ ਸਕਦੇ ਹੋ। ਮੈਮ, ਐਕਚੁਅਲ ਚੇਂਜਿੰਗ ਕੀ ਨੇ? ਜਿਸ ਜਿਸ ਤਰ੍ਹਾਂ ਦੇ ਨਾਲ ਆਪਾਂ ਦੇਖਦੇ ਹਾਂ, ਇੱਕ ਪਾਸੇ ਤਾਂ ਇਸ ਤਰ੍ਹਾਂ ਦੇ ਬਿਆਨ ਆਉਂਦੇ ਆ ਕਿ ਵਰਕ ਵੀਜ਼ਾ ਬੰਦ ਆ, ਪੀਆਰ ਬੰਦ ਹੋ ਗਈ, ਪੀਆਰ ਨਹੀਂ ਮਿਲਣੀ, ਅਸੀਂ ਇੱਥੇ ਜ਼ਿਆਦਾ ਵੀਜ਼ੇ ਨਹੀਂ ਦੇਣੇ। ਦੂਜੇ ਪਾਸੇ ਇਹ ਵੀ ਇੱਕ ਸਾਈਡ ਰੱਖੇ, ਪੱਖ ਰੱਖਿਆ ਗਿਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਬਹੁਤ ਜ਼ਿਆਦਾ ਜਿਹੜੇ ਲੋਕ ਨੇ, ਕੰਮ ਕਰਨ ਵਾਲੇ ਨੇ, ਉਹਨਾਂ ਦੀ ਲੋੜ ਵੀ ਪੈਣੀ ਹੈ, ਹਨਾ? ਤੇ ਥੋੜਾ ਇੱਕ ਵਾਰੀ ਬਰੀਫ ਤੁਸੀਂ ਇਸ ਨੂੰ ਥੋੜਾ ਪੰਜਾਬੀ ਦੇ ਵਿੱਚ ਸਾਡੇ ਦਰਸ਼ਕਾਂ ਨਾਲ ਕਰੋ।
ਬਿਲਕੁਲ। ਅ, ਬਿਲਕੁਲ ਸਰ, ਜਿਵੇਂ ਅਸੀਂ ਹੁਣੇ ਇੱਕ ਵੀਡੀਓ ਜਿਹੜਾ ਕਲਿੱਪ ਹੈ ਉਹ ਦੇਖਿਆ ਹੈ, ਜੋ ਕਿ canada ਤੋਂ ਹੀ ਅ, ਜਾਰੀ ਕੀਤਾ ਗਿਆ ਹੈ ਕਿ ਬਹੁਤ ਸਾਰੇ ਉਹਨਾਂ ਦੀ ਜਿਹੜੀ ਪੋਪੂਲੇਸ਼ਨ ਹੈ ਦੋ ਹਜ਼ਾਰ ਬੱਤੀ ਤੱਕ ਚਾਰ ਲੱਖ ਅਪਰੋਕਸ ਜਿਹੜੇ ਉਹਨਾਂ ਦੇ ਜਿਹੜੇ ਇਮੀਗ੍ਰੈਂਟਸ ਨੇ, ਜਿਹੜੇ ਵਰਕਿੰਗ ਨੇ ਬਹੁਤ ਹੀ ਵਧੀਆ ਪੋਜੀਸ਼ਨ ਤੇ, ਉਹ ਸਾਰੇ ਅਬਾਊਟ ਟੂ ਰਿਟਾਇਰ ਨੇ।
ਹੂੰ
ਤੇ ਉਹਨਾਂ ਪੋਜੀਸ਼ਨ ਨੂੰ ਫਿਲ ਕਰਨ ਲਈ ਉੱਥੇ ਦਾ ਜਿਹੜਾ ਇਮੀਗ੍ਰੈਂਟ ਸਿਸਟਮ ਹੈ, ਜੋ ਮਾਈਗ੍ਰੇਸ਼ਨ ਸਿਸਟਮ ਹੈ, ਉਹ ਕਦੇ ਵੀ ਬੰਦ ਨਹੀਂ ਹੋ ਸਕਦਾ, because ਜਿਹੜਾ canada ਦਾ ਸਰਵਾਈਵਲ ਹੈ ਉਹ ਸ਼ੁਰੂ ਤੋਂ ਹੀ ਇਮੀਗ੍ਰੇਸ਼ਨ ਤੇ ਹੀ ਰਿਹਾ ਹੈ।
ਹੂੰ
ਇਸ ਕਰਕੇ canada ਕਦੇ ਵੀ ਇੰਨਾ ਜ਼ਿਆਦਾ ਸਟ੍ਰਿਕਟ ਨਹੀਂ ਹੋਇਆ। ਬਟ ਅੱਜ ਕੱਲ੍ਹ ਸਾਨੂੰ ਬਹੁਤ ਜ਼ਿਆਦਾ ਇਹ ਸੁਣਨ ਨੂੰ ਮਿਲ ਰਿਹਾ ਹੈ ਕਿ ਰੋਜ਼ ਨਵੇਂ ਅਪਡੇਟ ਆ ਰਹੇ ਨੇ, ਕਦੇ ਆ ਰਿਹਾ ਹੈ ਕਿ ਉਹਨਾਂ ਨੇ ਵਿਜ਼ਿਟ ਟੂ ਵਰਕ ਬੰਦ ਕਰਤਾ ਹੈ। ਇੱਕ ਤਾਂ ਬਹੁਤ ਹੀ ਜ਼ਿਆਦਾ ਜਿਹੜੀ ਹੈ ਲੈਕ ਆਫ ਇਨਫੋਰਮੇਸ਼ਨ ਜਿਹੜੀ ਹੈ ਤੇ ਅਧੂਰੀ ਇਨਫੋਰਮੇਸ਼ਨ ਜਿਹੜੀ ਹੈ ਉਹ ਲੋਕਾਂ ਤੱਕ ਪਹੁੰਚਾਈ ਜਾਂਦੀ ਹੈ, ਤੇ ਉਸ ਤੋਂ ਬਾਅਦ ਜਿਹੜਾ ਇੱਕ ਆਮ ਬੱਚਾ ਹੈ, ਆਮ ਕੈਂਡੀਡੇਟ ਹੈ ਜੋ ਅਪਲਾਈ ਕਰਨਾ ਚਾਹੁੰਦਾ ਹੈ, ਉਹਨੂੰ ਸਹੀ ਰਾਸਤਾ ਨਹੀਂ ਮਿਲਦਾ ਕਿ ਉਹ ਬੇਸਿਕਲੀ ਕਿਹੜੀ ਵਿਸ਼ਵਾਸ ਕਰੇ ਗੱਲ ਤੇ ਕਿ ਤੇ ਕਿਹੜੀ ਤੇ ਨਾ ਕਰੇ। ਸਭ ਤੋਂ ਪਹਿਲਾਂ ਤਾਂ ਜਦੋਂ ਵੀ ਤੁਸੀਂ ਕੋਈ ਵੀ YouTube ਤੇ, ਇੰਸਟਾ ਤੇ, ਫੇਸਬੁੱਕ ਤੇ ਕੋਈ ਵੀ ਰੀਲ ਦੇਖ ਰਹੇ ਹੋ, ਤਾਂ ਸਭ ਤੋਂ ਪਹਿਲਾਂ ਇਹ ਚੈੱਕ ਕਰਨਾ ਬਹੁਤ ਇੰਪੋਰਟੈਂਟ ਹੈ ਕਿ ਉਹ ਪ੍ਰੋਫੈਸ਼ਨਲੀ ਉਸ ਬਿਜ਼ਨਸ 'ਚ ਇਨਵੋਲਵ ਹੈ ਕਿ ਨਹੀਂ। ਬਹੁਤ ਸਾਰੀ ਇੱਦਾਂ ਦੀ ਰੀਲਸ, ਸ਼ਾਰਟਸ ਇੱਦਾਂ ਦੇ ਆਉਂਦੇ ਆ ਜਿਹਦੇ ਵਿੱਚ ਤੁਹਾਨੂੰ ਗਾਈਡੈਂਸ ਦਿੱਤੀ ਜਾਂਦੀ ਹੈ, but they are not a verified person. ਉਹਨਾਂ ਦਾ ਉਸ ਬਿਜ਼ਨਸ ਤੋਂ, ਉਸ ਕੰਮ ਤੋਂ ਕੋਈ ਲੈਣਾ ਦੇਣਾ ਨਹੀਂ ਹੁੰਦਾ। ਸਿਰਫ ਤੁਹਾਨੂੰ ਗੁੰਮਰਾਹ ਕੀਤਾ ਜਾਂਦਾ ਹੈ ਕਿ ਤੁਸੀਂ ਇਸ ਕੈਟਾਗਰੀ 'ਚ ਅਪਲਾਈ ਕਰ ਲਓ, ਇਹਦੇ ਵਿੱਚ ਐਲਐਮਆਈਏ ਨਹੀਂ ਚਾਹੀਦੀ। ਤੇ ਬਹੁਤ ਸਾਰੇ ਅਪਡੇਟ ਸ਼ੁਰੂ ਤੋਂ ਹੀ ਹਰ ਹਰ ਇੱਕ ਮਹੀਨੇ ਕਦੇ ਵੀ ਨਵੇਂ ਅਪਡੇਟ ਜਿਹੜੇ ਆਉਂਦੇ ਰਹਿੰਦੇ ਆ canada ਸਰਕਾਰ ਵੱਲੋਂ। ਜਿਵੇਂ ਆਪਾਂ ਅੱਜ ਦੀ ਗੱਲ ਕਰਦੇ ਆ, ਤੁਸੀਂ ਇੱਕ ਰੀਲ ਵੀ ਦੇਖੀ ਹੈ ਹੁਣੇ ਜਿਹੜੀ ਆਪਾਂ ਇੱਕ ਵੀਡੀਓ ਚਲਾਈ ਸੀ, ਉਸ ਤੋਂ ਬਾਅਦ ਜਿਹੜੇ ਨਵੇਂ ਅਪਡੇਟ ਹੁਣ ਫਸਟ ਆਫ ਨਵੰਬਰ ਤੋਂ ਹੋਰ ਵੀ ਨਵੇਂ ਲਾਗੂ ਹੋਣ ਵਾਲੇ ਆ, ਉਹਨਾਂ ਬਾਰੇ ਅਸੀਂ ਗੱਲ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਤਾਂ ਜਿਹੜੇ ਬੱਚੇ ਆਲਰੇਡੀ ਸਟੂਡੈਂਟ ਵੀਜ਼ਾ ਉੱਥੇ ਬੈਠੇ ਨੇ, ਉਹਨਾਂ ਨੂੰ post graduation study work permit 'ਚ ਕੋਈ ਪ੍ਰੋਬਲਮ ਨਹੀਂ ਆਏਗੀ, ਜੇ ਉਹ ਕਿਸੇ ਵੀ ਵਧੀਆ ਇੰਸਟੀਟਿਊਸ਼ਨ 'ਚ ਸਟੱਡੀ ਕਰ ਰਹੇ ਜਿਹਦੇ ਵਿੱਚ ਉਹਨਾਂ ਨੂੰ ਪੀਐਸਡਬਲਿਊਪੀ ਜਿਹੜਾ ਹੈ ਆਲਰੇਡੀ ਅਵੇਲੇਬਲ ਸੀ। ਉਸ ਤੋਂ ਇਲਾਵਾ ਜਿਹੜੇ ਕੈਂਡੀਡੇਟ ਹੁਣ ਇੱਕ ਨਵੰਬਰ ਤੋਂ ਬਾਅਦ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਦੇ ਆ ਜਾਂ ਇਸ ਤੋਂ ਬਾਅਦ ਦੇ ਇਨਟੇਕ ਦੇ ਵਿੱਚ ਐਡਮਿਸ਼ਨ ਲੈਂਦੇ ਆ, ਉਹਨਾਂ ਦੇ ਲਈ ਕੁਝ ਨਵੇਂ ਰੂਲਸ ਜਿਹੜੇ ਇੰਪਲੀਮੈਂਟ ਕੀਤੇ ਜਾਣਗੇ। ਸਭ ਤੋਂ ਪਹਿਲਾਂ ਜਿਹੜਾ ਰੂਲ ਹੈ, that is ਕਿ ਤੁਹਾਡੀ ਮਿਨੀਮਮ ਜਿਹੜੀ ਸਟੱਡੀ ਹੈ ਸੋਲਾਂ ਮੰਥ ਦੀ ਹੋਣੀ ਚਾਹੀਦੀ ਹੈ, ਤਾਂ ਹੀ ਤੁਸੀਂ ਆਪਣੇ ਸਪਾਊਸ ਨੂੰ ਬੁਲਾ ਸਕਦੇ ਹੋ। ਇਹਦਾ ਮਤਲਬ ਹੈ ਕਿ ਤੁਹਾਡੇ ਕੋਲ ਜਿਹੜੇ ਜਿਹੜੀ ਤੁਸੀਂ ਸਟੱਡੀ ਲਓਗੇ ਪੋਸਟ ਗ੍ਰੈਜੂਏਸ਼ਨ ਦੀ, ਉਹ ਪੋਸਟ ਗ੍ਰੈਜੂਏਸ਼ਨ ਡਿਪਲੋਮਾ ਜਾਂ ਫਿਰ ਮਾਸਟਰਸ ਡਿਗਰੀ ਹੀ ਹੋਣੀ ਚਾਹੀਦੀ ਹੈ। ਅੱਜ ਤੋਂ ਪਹਿਲਾਂ ਕੁਝ ਬੱਚੇ ਗ੍ਰੈਜੂਏਸ਼ਨ ਸਰਟੀਫਿਕੇਟ ਪ੍ਰੋਗਰਾਮ ਤੇ ਵੀ ਆਪਣੇ ਸਪਾਊਸ ਦਾ ਵੀਜ਼ਾ ਲੈ ਲੈਂਦੇ ਸੀ। ਤੇ ਇਸ ਤੋਂ ਬਾਅਦ ਜਿਹੜਾ ਪੈਲ ਲੈਟਰ ਹੈ, ਉਹ ਸਿਰਫ ਡਿਪਲੋਮਾ ਵਾਲੇ ਬੱਚਿਆਂ ਨੂੰ ਰਿਕੁਆਇਰਡ ਸੀ, ਹੁਣ ਮਾਸਟਰ ਡਿਗਰੀ ਲਈ ਵੀ ਕੰਪਲਸਰੀ ਕਰ ਦਿੱਤਾ ਗਿਆ ਹੈ। ਇਸ ਤੋਂ ਇਲਾਵਾ ਜਿਹੜੇ ਕੈਂਡੀਡੇਟ ਇੱਕ ਨਵੰਬਰ ਤੋਂ ਬਾਅਦ ਆਪਣਾ study visa ਸਟਾਰਟ ਕਰਨਗੇ, ਬਾਅਦ ਚ ਜੇ ਉਹਨਾਂ ਨੇ ਪੋਸਟ ਸਟੱਡੀ ਵਰਕ ਪਰਮਿਟ ਲੈਣਾ ਹੈ, ਤੇ post study work permit apply ਕਰਨ ਤੋਂ ਪਹਿਲਾਂ ਜੇ ਤੁਸੀਂ ਡਿਪਲੋਮਾ ਦੀ ਸਟੱਡੀ ਕੀਤੀ ਹੈ ਤੇ ਤੁਹਾਨੂੰ ਆਇਲਸ ਦੁਬਾਰਾ ਰਿਪੀਟ ਕਰਨਾ ਪਏਗਾ। ਪੰਜ ਬੈਂਡ ਤੁਹਾਨੂੰ ਆਇਲਸ ਦੇ ਵਿੱਚ ਮੈਂਡੇਟਰੀ ਹੈ। ਜੇ ਤੁਸੀਂ ਗ੍ਰੈਜੂਏਸ਼ਨ ਤੋਂ ਬਾਅਦ ਗਏ ਹੋ, ਮਾਸਟਰਸ ਕੰਪਲੀਟ ਕੀਤੀ ਹੈ ਤੇ ਤੁਸੀਂ ਪੋਸਟ ਸਟੱਡੀ ਵਰਕ ਪਰਮਿਟ ਲੈਣਾ ਹੈ, ਤਾਂ ਤੁਹਾਨੂੰ ਛੇ ਬੈਂਡ ਲੈਣੇ ਜ਼ਰੂਰੀ ਹੈ। ਤੇ ਇਸ ਤੋਂ ਇਲਾਵਾ ਵਰਕ ਪਰਮਿਟ ਨੂੰ ਲੈ ਕੇ ਵੀ ਇੱਕ ਨਵਾਂ ਜਿਹੜਾ ਰੂਲ ਹੈ ਉਹ ਅਪਡੇਟ ਕੀਤਾ ਗਿਆ ਹੈ, ਜਿਹਦੇ ਵਿੱਚ ਜਿਹੜੇ ਕੈਂਡੀਡੇਟ ਆਲਰੇਡੀ ਉੱਥੇ ਜਾਂ ਤਾਂ ਆਪਣਾ ਵਿਜ਼ਿਟਰ ਤੋਂ ਵਰਕ ਕਨਵਰਟ ਕਰਵਾ ਰਹੇ ਨੇ ਜਾਂ ਫਿਰ ਵਰਕ ਤੇ ਜਾ ਰਹੇ ਨੇ, ਕੁਝ ਐਦਾਂ ਦੀ ਸਪੈਸੀਫਿਕੇਸ਼ਨਸ ਹੈਗੀ ਹੈ, ਕੁਝ ਐਦਾਂ ਦੀ ਕੈਟਾਗਰੀ ਹੈ ਜਿਹਦੇ ਵਿੱਚ ਤੁਹਾਡੇ ਸਪਾਊਸ ਨੂੰ open work permit ਨਹੀਂ ਮਿਲ ਸਕਦਾ। ਤੇ ਇਹ ਬਹੁਤ ਸਾਰੀ ਅਪਡੇਟ ਹੈ ਜਿਹੜੀ canada ਸਰਕਾਰ ਤੋਂ ਹਰ ਰੋਜ਼ ਸਾਨੂੰ ਮਿਲ ਮਿਲ ਰਹੀ ਹੈ। ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਅਪਲਾਈ ਨਹੀਂ ਕਰ ਸਕਦੇ, ਇਹਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਕੁਆਲੀਫਾਈ ਨਹੀਂ ਕਰਦੇ। ਇਹਦਾ ਮਤਲਬ ਇਹ ਹੈ ਕਿ ਇੱਕ ਸਹੀ ਕੰਸਲਟੈਂਟ ਜਿਹਦੇ ਕੋਲ ਅਪਡੇਟਡ ਨੌਲੇਜ ਹੋਵੇ, ਜਿਹਦੇ ਕੋਲ ਸਹੀ ਰਾਸਤਾ ਹੋਵੇ, ਜਿਹੜਾ ਲਾਇਸੈਂਸਡ ਹੋਵੇ, ਉਹਦੇ ਥਰੂ ਹੀ ਅਪਲਾਈ ਕਰੋ।